ਆਪਣੇ ਲੋਕ ਜਦੋਂ ਨਾ, ਨਹੀਂ ਆਪਣੇ ਲੋਕ ਨਹੀਂ, ਆ ਟੀਟੂ ਲੋਕ ਨਾ ਜਦੋਂ ਲਫ਼ਜ਼ ਸੁਣਦੇ ਸੰਭੋਗ, ਉਹਨੂੰ ਚੇਤੇ ਆਉਂਦਾ ਓਸ਼ੋ ਓਸ਼ੋ ਓਸ਼ੋ। ਮਾਮਾ, ਓਸ਼ੋ ਨੇ ਸੰਭੋਗ ਲਫ਼ਜ਼ ਬਣਾਇਆ ਨਹੀਂ ਸੀ, ਸਮਝੇ ਹੋ? ਸੰਭੋਗ ਦਾ ਮਤਲਬ ਹੈ ਸੰਭੋਗ, ਦੋ ਜਣੇ ਇੱਕ ਦੂਜੇ ਨੂੰ ਭੋਗਦੇ ਪਏ ਨੇ, ਸਰੀਰ ਨੂੰ ਮਾਣਦੇ ਪਏ ਨੇ, ਸਮਝੇ ਹੋ? ਆਪਦੇ ਦਿਮਾਗ ਨੂੰ ਨਾ ਆਪਦੇ ਪਛਵਾੜੇ ਚੋਂ ਬਾਹਰ ਕੱਢੋ, ਓਕੇ? ਹੋਰ ਕੁਝ ਨਹੀਂ, ਕੋਈ ਵੱਡੀ ਗੱਲ ਨਹੀਂ। ਓਸ਼ੋ ਨੇ ਸਿਰਫ ਤਾਂ ਸਿਰਫ ਉਹੀ ਗੱਲਾਂ ਕੀਤੀਆਂ ਜਿਹੜੀਆਂ ਸਦੀਆਂ ਤੋਂ ਹੁੰਦੀਆਂ ਆ ਰਹੀਆਂ। ਭਾਵ ਤੁਹਾਡਾ ਸਰੀਰ, ਤੁਹਾਡੇ ਸਰੀਰ ਵਿੱਚ ਜਿਹੜੇ ਊਰਜਾ ਕੇਂਦਰ ਨੇ, ਐਨਰਜੀ ਸੈਂਟਰਸ ਨੇ, ਅਗਰ ਅਸੀਂ ਉਹਨਾਂ ਵੱਲ ਧਿਆਨ ਦੇਵਾਂਗੇ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਕਰ ਸਕਦੇ ਹਾਂ। ਔਰ ਜਿਹੜਾ ਸੰਭੋਗ ਹੈਗਾ ਇਹ ਤੁਹਾਡੇ ਵਾਸਤੇ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਕਰ ਸਕਦਾ ਹੈ। ਹਾਂ, ਉਹਨੇ ਐਨਰਜੀ ਸੈਂਟਰ ਦੀ ਗੱਲ ਕੀਤੀ ਨਹੀਂ ਕੀਤੀ ਮੈਨੂੰ ਨਹੀਂ ਪਤਾ, ਕਿਉਂ ਮੈਂ ਉਹਨੂੰ ਪੜ੍ਹਿਆ ਨਹੀਂ, ਮੈਂ ਉਹਨੂੰ ਸੁਣਿਆ ਨਹੀਂ, ਠੀਕ ਹੈ ਜੀ। ਸੋ ਅਗਰ ਤੁਹਾਨੂੰ ਲੱਗਦਾ ਹੈ ਉਹ ਤੁਹਾਡੀਆਂ ਗੱਲਾਂ ਦੇ ਵਿੱਚ ਓਸ਼ੋ ਸੁਣਦਾ, ਉਹ ਤੁਹਾਡੇ ਕੰਨਾਂ ਨੂੰ ਸੁਣਦਾ, ਸਮਝੇ? ਅਸੀਂ ਨਹੀਂ ਸੁਣਦੇ ਉਹਨੂੰ, ਓਕੇ ਜੀ। ਜਿਹੜਾ ਸਰੀਰ ਤੇ ਊਰਜਾ ਕੇਂਦਰ ਨੇ ਇਹ ਓਸ਼ੋ ਨੇ ਨਹੀਂ ਬਣਾਇਆ, ਨਾ ਹੀ ਸੰਭੋਗ ਉਹਨੇ ਬਣਾਇਆ, ਸਮਝੇ? ਟੀਟੂ ਦਾ ਟੀਟੂ ਹੀ ਰਹੇ ਤੁਸੀਂ ਤਾਂ।